ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਲਾਣਾ, ਇਹ ਪਿੰਡ ਖੰਨੇ ਦੇ ਨੇੜੇ ਹੈ। ਸ੍ਰੀ ਕ੍ਰਿਸ਼ਨਾ ਡੇਅਰੀ ਫਾਰਮ ਆ ਦੋਸਤੋ, ਜਿੱਥੇ ਅੱਜ ਦੀ ਇਹ ਵੀਡੀਓ ਬਣਾ ਰਹੇ ਆ, ਤੇ ਬਹੁਤ ਸਾਰੇ ਪਸ਼ੂ ਇਹਨਾਂ ਕੋਲ ਵਿਕਰੀ ਵਾਲੇ ਹਰ ਟਾਈਮ ਮੌਜੂਦ ਹੁੰਦੇ ਆ। ਤੀਹ ਤੀਹ ਨਗ ਇੱਕੋ ਟਾਈਮ ਤੇ ਇੱਥੇ ਤੁਹਾਨੂੰ ਦੇਖਣ ਨੂੰ ਮਿਲਣਗੇ। ਹੁੰਦੀਆਂ ਜ਼ਿਆਦਾਤਰ ਗਾਵਾਂ ਹੀ ਆ, ਤੇ ਗਾਵਾਂ ਦੇ ਵਿੱਚ ਵੀ ਸੂਏ ਸਵਾਏ ਪਸ਼ੂ ਵੀ ਮਿਲ ਜਾਂਦੇ ਆ। ਜੇ ਕੋਈ ਭਰਾ ਗੱਭਣ ਇਕੱਠੀਆਂ ਗਾਵਾਂ ਖਰੀਦਣੀਆਂ ਚਾਹੁੰਦਾ ਤਾਂ ਉਹ ਵੀ ਮਿਲ ਜਾਣਗੀਆਂ। ਅੱਜ ਦੀ ਵੀਡੀਓ ਦੇ ਆਪਾਂ ਬਹੁਤੇ ਨਗ ਤੁਹਾਨੂੰ ਦਿਖਾ ਦੇਣੇ ਆ। ਵੈਸੇ ਅੰਦਾਜ਼ਾ ਤੁਸੀਂ ਇਹ ਮੰਨ ਕੇ ਚੱਲੋ ਵੀ ਇੱਥੇ ਤੀਹ ਦੇ ਆਸ-ਪਾਸ ਪਸ਼ੂ ਅੱਜ ਵੀ ਹੈ। ਬਹੁਤੀਆਂ ਗਾਵਾਂ ਗੱਭਣ ਹੈ, ਤਿੰਨ ਗਾਵਾਂ ਇਹੋ ਜਿਹੀਆਂ ਜਿਹੜੀਆਂ ਇਹ ਮੰਨ ਲਓ ਵੀ ਰਾਤ ਹੀ ਸੂਈਆਂ, ਗੱਭਣਾਂ ਵਾਲੀ ਗੱਲ ਹੀ ਹੈ, ਤੇ ਵਿੱਚੋਂ ਪੰਜ ਚਾਰ ਗਾਵਾਂ ਜਿਹੜੀਆਂ ਉਹ ਦੁੱਧ ਤੇ ਵੀ ਚੱਲ ਰਹੀਆਂ। ਸੋ ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ, ਜਿਹੜਾ ਨਗ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰਨੀ ਹੈ। ਨੰਬਰ ਸਕਰੀਨ ਉੱਤੇ ਚੱਲਦਾ ਰਹਿਣਾ। ਇੱਕ ਹੋਰ ਬੇਨਤੀ, ਜੇ ਕੋਈ ਵੀਰ ਇੱਥੋਂ ਜ਼ਿਆਦਾ ਦੂਰ ਤੋਂ ਇਸ ਵੀਡੀਓ ਨੂੰ ਦੇਖ ਰਿਹਾ, ਜਿਵੇਂ ਮੇਰਾ ਏਰੀਆ ਫਰੀਦਕੋਟ ਆ, ਤਾਂ ਫਰੀਦਕੋਟ ਏਰੀਏ ਦਾ ਜੇ ਕੋਈ ਭਰਾ ਇੱਥੇ ਵੀਡੀਓ ਦੇਖ ਰਿਹਾ, ਪਸ਼ੂ ਖਰੀਦਣਾ ਚਾਹੁੰਦਾ, ਤਾਂ ਇਹ ਨਾ ਸੋਚੋ ਵੀ ਖੰਨਾ ਬਹੁਤਾ ਦੂਰ ਹੈ। ਕਾਰਨ ਇਹ ਆ ਵੀ ਇੱਥੇ ਰਿਹਾਇਸ਼ ਦਾ ਪ੍ਰਬੰਧ ਹੈ। ਤੁਸੀਂ ਸ਼ਾਮ ਨੂੰ ਪਹੁੰਚੋ, ਜਿਹੜਾ ਪਸ਼ੂ ਖਰੀਦਣਾ ਉਹਦੀ ਚੁਆਈ ਕਰੋ। ਜੇ ਤੁਸੀਂ ਸੂਆ ਪਸ਼ੂ ਖਰੀਦ ਰਹੇ ਹੋ, ਅਗਲੇ ਦਿਨ ਸਵੇਰ ਵੀ ਇੱਥੇ ਤੁਸੀਂ ਮਿਲਕਿੰਗ ਕਰੋ ਰਹਿ ਕੇ, ਤੇ ਆਪਦੀ ਜਦੋਂ ਤੁਹਾਡੀ ਤਸੱਲੀ ਹੋ ਜਾਂਦੀ ਹੈ ਤੇ ਫੇਰ ਇੱਥੋਂ ਤੁਸੀਂ ਪਸ਼ੂ ਆਪਦੇ ਏਰੀਏ ਨੂੰ ਬੇਸ਼ੱਕ ਲੈ ਜਾਓ। ਪਸ਼ੂ ਤੁਹਾਨੂੰ ਇੱਥੋਂ ਚੰਗੀ ਕੁਆਲਿਟੀ ਦਾ ਤੇ ਤੁਹਾਡੀ ਪਸੰਦ ਦਾ ਮਿਲ ਜਾਣਾ। ਸੋ ਇਹ ਤਿੰਨ ਚਾਰ ਗਾਵਾਂ ਜਿਹੜੀਆਂ, ਤਿੰਨ ਗਾਵਾਂ ਇੱਧਰ ਤੁਸੀਂ ਹੁਣ ਦੇਖ ਰਹੇ ਹੋਵੋਗੇ, ਇਹ ਬਿਲਕੁਲ ਹੀ ਤਾਜ਼ੀਆਂ ਸੂਈਆਂ ਹੋਈਆਂ। ਬਹੁਤ ਸੋਹਣੇ ਢਾਂਚੇ ਦੀ ਇੱਕ ਗਾਂ ਇਸ ਸਾਈਡ ਤੇ ਵੀ ਖੜੀ ਹੈ। ਇਹ ਤੋਂ ਬਿਨਾਂ ਕੁਛ ਗਾਵਾਂ ਇਸ ਸਾਈਡ ਦੇ ਉੱਤੇ ਵੀ ਤੁਹਾਨੂੰ ਦੇਖਣ ਨੂੰ ਮਿਲਣਗੀਆਂ। ਸੋ ਇਹ ਜਿਹੜੀਆਂ ਗੱਭਣ ਗਾਵਾਂ, ਇੱਕ ਤੁਹਾਨੂੰ ਅਲੱਗਾ ਫਿਰਦੀ ਹੈ, ਖੁੱਲੀ ਫਿਰਦੀ ਵਹਿੜ ਹੈ, ਬੜੇ ਚੰਗੇ ਦੁੱਧ ਦੀ ਗਰੰਟੀ ਵਾਲੀ ਬਾਈ ਦੱਸਦੇ ਆ ਵੀ ਇਹ ਗਾਂ ਹੈਗੀ ਹੈ। ਇਹ ਵੀ ਤੁਹਾਨੂੰ ਮੈਂ ਇਸ ਵੀਡੀਓ 'ਚ ਦਿਖਾਊਂਗਾ। ਨਾਲ ਇੱਕ ਜਰਸੀ ਨਸਲ ਦਾ ਬੱਚਾ, ਇਹ ਵੀ ਫੋਰ ਸੇਲ ਹੈ। ਸੋ ਲਾਸਟ ਤੱਕ ਵੀਡੀਓ ਦੇਖਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ ਤੇ ਚੱਲਦੇ ਹਾਂ। ਪਹਿਲਾਂ ਆਪਾਂ ਇੱਧਰ ਸਾਹਮਣੇ ਜਿਹੜਾ ਬੈਨਰ ਲੱਗਾ ਉੱਥੇ ਖੜੀਆਂ ਗਾਵਾਂ ਪਹਿਲਾਂ ਦਿਖਾਉਣੇ ਆ, ਉਦੋਂ ਬਾਅਦ ਚ ਮੁੜਾਂਗੇ ਇਸ ਸਾਈਡ ਵਾਲੀਆਂ ਗਾਵਾਂ। ਵੀਰ ਵਰਿੰਦਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਅੱਜ ਆਪਣੇ ਕੋਲ ਫੇਰ ਸੁਖਣਾ ਤੀਹ ਦੇ ਆਸ-ਪਾਸ ਪਸ਼ੂ ਹੋਣਗੇ ਨਾ?
ਹਾਂਜੀ ਭਾਜੀ, ਆਪਣੇ ਕੋਲ ਬਾਰਾਂ ਮਹੀਨੇ ਤੀਹ ਦਿਨ ਚੌਵੀ ਘੰਟੇ ਆਪਣੇ ਕੋਲ ਜਾਨਵਰ ਅਵੇਲੇਬਲ ਰਹਿੰਦੇ ਨੇ ਜੀ।
ਠੀਕ ਹੈ।
ਤੇ ਛੇ ਸੱਤ ਜਾਨਵਰ ਆਪਾਂ ਵੇਚੇ ਤੇ ਉਹ ਜਿਹੇ ਚਾਰ ਪੰਜ ਆਪਣੇ ਕੋਲ ਅੱਜ ਫੇਰ ਨਵੇਂ ਆ ਗਏ ਜੀ।
ਠੀਕ ਹੈ, ਮਤਲਬ ਜਦੋਂ ਵੀ ਕੋਈ ਆਊਗਾ ਇਹ ਨਹੀਂ ਵੀ ਉਹਨੂੰ ਕਹਿ ਦਾਂਗੇ ਵੀ ਇਹ ਤਾਂ ਵਿਕ ਗਏ ਪਸ਼ੂ ਹੈ ਨਹੀਂ, ਮੌਕੇ ਤੇ ਮਿਲ ਜਾਣੇ।
ਭਾਜੀ ਬੰਦਾ ਘਰੋਂ ਸਲਾਹ ਕਰਕੇ ਆਵੇ ਜੀ, ਕਿਉਂਕਿ ਰੇਟ ਆਪਾਂ ਪਹਿਲਾਂ ਦੱਸ ਦਿੰਦੇ ਹਾਂ ਹਰੇਕ ਬੰਦੇ ਨੂੰ ਕਿ ਆਪਾਂ ਕੋਲ ਸਟਾਰਟਿੰਗ ਵਿੱਚ ਸੱਤਰ ਪਝੱਤਰ ਹਜ਼ਾਰ ਦੀ ਆ।
ਹੂੰ ਹੂੰ
ਜਿਹੜੇ ਬੰਦੇ ਨੇ ਸਲਾਹ ਕਰਕੇ ਘਰੋਂ ਆਉਣਾ ਕਿ ਮੈਂ ਗਾਂ ਲੈ ਕੇ ਮੁੜਨਾ, ਉਹ ਲੈ ਕੇ ਹੀ ਮੁੜਦਾ। ਟਾਈਮ ਪਾਸ ਵਾਲੇ ਦੀ ਆਪਾਂ ਗੱਲ ਨਹੀਂ ਕਰਦੇ, ਟਾਈਮ ਪਾਸ ਵਾਲੇ ਵੀ ਬਥੇਰੇ ਆਉਂਦੇ ਨੇ ਜੀ, ਪਰ ਜਿਹੜੇ ਬੰਦੇ ਨੇ ਅੰਦਰੋਂ ਘਰੋਂ ਮਨ ਬਣਾ ਕੇ ਆਉਣਾ, ਉਹ ਗਾਂ ਕਦੇ ਖਾਲੀ ਨਹੀਂ ਮੁੜ ਕੇ ਜਾਂਦਾ ਆਪਣੇ ਕੋਲੋਂ ਜੀ।
ਠੀਕ ਠੀਕ ਹੈ, ਠੀਕ ਹੈ, ਉਹਨੂੰ ਉਹਦੀ ਪਸੰਦ ਦੀ ਗਾਂ ਮਿਲ ਜਾਣੀ ਹੈ।
ਮਿਲ ਜਾਂਦੀ ਹੈ ਜੀ।
ਅੱਛਾ, ਜਿਹੜਾ ਟਰਾਂਸਪੋਰਟ ਦੀ ਜੇ ਆਪਾਂ ਗੱਲ ਕਰਦੇ ਹਾਂ, ਕੋਈ ਬੰਦਾ ਪਰਸਨਲ ਵਹੀਕਲ ਤੇ ਆ ਜਾਂਦਾ ਆਪਦੇ ਤੇ, ਉਹ ਤਾਂ ਖੰਨਾ ਨੇੜ ਪੈਂਦਾ, ਪੂਰੇ ਇੱਥੇ ਸਹੂਲਤ ਹੋਊਗੀ ਆਪਾਂ?
ਹਾਂਜੀ ਹਾਂਜੀ, ਹਾਂਜੀ ਹਾਂਜੀ ਹੁੰਦੀ ਹੈ ਜੀ।
ਠੀਕ ਹੈ।
ਆਪਣੇ ਕੋਲੇ ਚਾਰ ਪੰਜ ਗੱਡੀਆਂ ਤਾਂ ਆਪਣੇ ਕੋਲੇ ਮੌਕੇ ਤੇ ਹੁੰਦੀਆਂ ਨੇ ਜੀ।
ਅੱਛਾ, ਇੱਥੇ ਹੀ ਹੁੰਦੀਆਂ।
ਹਾਂ, ਤੁਹਾਡੇ ਮੂਹਰੇ ਇੱਕ ਗੱਡੀ ਗਈ ਹੈ ਜੀ ਗਾਂ ਲਾ ਕੇ, ਦੋ ਗਾਵਾਂ ਲੈਣ ਗਈ ਹੈ ਜੀ ਹੋਰ ਉਹ।
ਹੂੰ। ਠੀਕ ਹੈ।
ਹਾਂਜੀ
ਅੱਛਾ, ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਸਾਈਡ ਦੇ ਉੱਤੇ ਜਿਹੜੀਆਂ ਵਧੀਆਂ ਗਾਵਾਂ, ਇਧਰੋਂ ਹੀ ਸ਼ੁਰੂ ਕਰਦੇ ਹਾਂ ਫੇਰ ਆਪਾਂ।
ਹਾਂਜੀ
ਪਰਲੇ ਪਾਸੇ ਤੇ ਪਹਿਲੇ ਨੰਬਰ ਤੇ ਵੈੜ ਖੜੀ ਹੈ ਬਾਈ, ਕੀ ਡਿਟੇਲ ਹੈ ਇਹਦੀ?
ਭਾਜੀ ਤਕਰੀਬਨ ਚੌਵੀ ਪੱਚੀ ਦਿਨ ਰਹਿੰਦੇ ਨੇ ਹਜੇ ਜੀ।
ਠੀਕ ਹੈ।
ਦੂਜਾ ਸੂਆ ਸੂਣੂ ਹੈ ਜੀ ਇਹਨੇ।
ਹੂੰ।
ਬਿਆਲੀ ਤਰਤਾਲੀ ਲੀਟਰ ਪਹਿਲੇ ਸੂਏ ਦੀ ਗਾਰੰਟੀ ਹੈ ਜੀ ਬੰਦੇ ਦੀ ਕਿ ਪਾਇਆ ਹੋਇਆ ਇੰਨਾ।
ਠੀਕ ਹੈ।
ਆਰਡਰ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਚੰਗੇ ਸੀਮਨ ਦੀ ਆਪ ਹੈ, ਚੰਗੇ ਸੀਮਨ ਤੋਂ ਹੀ ਪ੍ਰੈਗਨੈਂਟ ਹੈ ਜੀ।
ਠੀਕ ਹੈ। ਹੂੰ। ਠੀਕ ਹੈ, ਤੋਰ ਕੇ ਨੂੰ।
ਚੰਗੀ ਜਨਰੇਸ਼ਨ ਹੈ ਜੀ। ਸਾਰਾ ਆਪਣਾ ਰਿਕਾਰਡ ਆਪਾਂ ਬੰਦੇ ਨੂੰ ਫੋਨ ਤੇ ਦਵਾਂਗੇ ਜੀ ਇਹਦਾ।
ਓਕੇ, ਠੀਕ ਹੈ। ਸੋ ਦੋਸਤੋ, ਹਜੇ ਕੱਚੀ ਹੈ ਗਾਂ, ਬੜੇ ਚੰਗੇ ਰਿਕਾਰਡ ਦੀ ਬਾਈ ਜੀ ਹੋਰੀ ਦੱਸਦੇ ਆ ਵੀ ਇਹ ਗਾਂ ਇਸ ਟਾਈਮ ਜਿਹੜੀ ਵਿਕਰੀ ਵਾਸਤੇ ਹੈ।
ਹੁਣੇ ਆਈ ਆ ਭਾਜੀ ਆਪਣੇ ਫਾਰਮ ਤੋਂ, ਹੁਣੇ ਲਈ ਆਪਾਂ ਇਹ, ਤੁਹਾਡੇ ਮੂਹਰੇ ਆ ਕੇ ਖੜੀ ਹੋਆ ਹਜੇ।
ਠੀਕ ਹੈ। ਓਕੇ,
ਬਣਤਰ ਦੇਖ ਸਕਦੇ ਹੋ ਗਾਂ ਦੀ ਜੀ।
ਬੜੇ ਚੰਗੇ ਦੁੱਧ ਦੇ ਰਿਕਾਰਡ ਵਾਲੀ ਬਾਈ ਜੀ ਹੋਰੀ ਦੱਸਦੇ ਆ ਗਾਂ ਇਸ ਟਾਈਮ ਜਿਹੜੀ ਵਿਕਰੀ ਵਾਸਤੇ ਹੈ। ਰੇਟ ਤੁਹਾਨੂੰ ਆਈਡੀਆ ਦੇਤਾ ਦੱਸੋ ਵੀ ਸੱਤਰ ਪਝੱਤਰ ਹਜ਼ਾਰ ਤੋਂ ਸ਼ੁਰੂਆਤੀ ਰੇਟ ਹੋ ਜਾਂਦੇ ਆ। ਉਦੋਂ ਬਾਅਦ 'ਚ ਜਿੱਦਾਂ ਦੀ ਗਾਂ, ਜਿੱਦਾਂ ਦੀ ਕੁਆਲਿਟੀ ਖਰੀਦਣੀ ਚਾਹੁੰਦੇ, ਉਦਾਂ ਦੀ ਤੁਹਾਨੂੰ ਇੱਥੋਂ ਗਾਂ ਮਿਲ ਜੂਗੀ। ਸੋ ਹਾਈਟ ਲੈਂਥ ਫੁੱਲ ਆ, ਹਜੇ ਪੱਚੀ ਦਿਨ ਬਾਕੀ ਹੈ ਤੇ ਪੱਚੀ ਦਿਨ ਬਹੁਤ ਹੁੰਦੇ ਆ ਇੱਕ ਪਸ਼ੂ ਨੂੰ ਦੁੱਧ ਲਾਉਣ ਵਾਸਤੇ। ਸ਼ੁਰੂਆਤ ਕੀਤੀ ਹੈ ਨੇ ਹਵਾਨੇ ਦੀ ਤੇ ਰੱਖੂਗੀ ਫਿਕਸ ਹਵਾਨਾ, ਕਿਉਂਕਿ ਥੱਲੇ ਨੂੰ ਲਮਕਦਾ ਨਹੀਂ ਹਵਾਨਾ ਇਹ, ਤੁਸੀਂ ਇਹਦੀ ਬਣਾਵਟ ਤੁਹਾਨੂੰ ਸਮਝ ਆਊਗੀ ਇੱਥੋਂ ਵੀ। ਸੋ ਹਜੇ ਇਹ ਕੱਚੀ ਹੈ ਵੈੜ। ਇਹ ਤੋਂ ਬਾਅਦ ਚ ਤੁਹਾਨੂੰ ਇੱਕ ਤਿਆਰੀ ਜੀ ਚ ਗਾਂ ਦਿਖਾਉਣੇ ਆ। ਇਹ ਕਿੰਨਵਾਂ ਸੂਆ ਬਾਈ, ਦੋ ਨੰਬਰ ਵਾਲੀ?
ਭਾਜੀ ਦੂਜਾ ਸੂਆ ਜੀ, ਦੰਦੋਂ ਪ੍ਰੋਪਰ ਚਾਰ ਦੰਦ ਜੀ।
ਹੂੰ। ਠੀਕ ਹੈ।
ਤਕਰੀਬਨ ਤੇਤੀ ਚੌਂਤੀ ਲੀਟਰ ਪਹਿਲੇ ਸੂਏ ਦੁੱਧ ਪਾਇਆ ਹੋਇਆ ਜੀ।
ਠੀਕ ਹੈ।
ਲੇਵੇ ਦੀ ਬਣਤਰ ਦੇਖੋ ਤੁਸੀਂ, ਅਗਾੜੀ ਪਛਾੜੀ ਬਹੁਤ ਚੰਗੀ ਹੈ, ਜਗ੍ਹਾ ਹਜੇ ਵੀ ਬਹੁਤ ਪਈ ਆ, ਤਿੰਨ ਚਾਰ ਦਿਨ ਲੈ ਜੂਗੀ ਇਹ ਸੂਣ 'ਚ ਜੀ।
ਠੀਕ ਠੀਕ ਹੈ, ਖੋਲੀ ਬਾਈ। ਸੋ ਦੇਖੋ ਹਵਾਨਾ ਫਿਕਸ ਹਵਾਨਾ ਹੈ। ਇਦਾਂ ਦੇ ਹਵਾਨਿਆਂ ਦੇ ਉੱਤੇ ਇਨਵੈਸਟਮੈਂਟ ਕਰਦੇ ਹੋ ਤਾਂ ਕਦੇ ਵੀ ਇਸ ਪੱਖ ਤੋਂ ਘਾਟਾ ਨਹੀਂ ਪੈਂਦਾ ਵੀ ਕੋਈ ਹਵਾਨਾ ਟੁੱਟ ਨਾ ਜਾਵੇ ਜਾਂ।
ਤਕਰੀਬਨ ਭਾਜੀ ਅਠਾਈ ਉਨੱਤੀ ਗਾਵਾਂ ਨੇ ਅੱਜ ਆਪਣੇ ਕੋਲ ਜੀ।
ਹੂੰ।
ਪੱਚੀ ਤੋਂ ਪਲੱਸ ਗਾਵਾਂ ਦਾ ਆਪਣੇ ਕੋਲ ਸਾਰਾ ਜਨਰੇਸ਼ਨ ਦਾ ਰਿਕਾਰਡ ਹੈ ਜੀ।
ਠੀਕ ਹੈ।
ਸੀਮਨ ਜਿਹੜਾ ਲੱਗਿਆ ਹੋਇਆ ਤੇ ਕਿਹੜੇ ਸੀਮਨ ਦੀ ਆਪ ਹੈ ਤੇ ਸਾਰਾ ਮਗਰਲਾ ਜੀ।
ਠੀਕ ਹੈ। ਚਮਕ ਚੁਮਕ ਤੁਸੀਂ ਗਾਂ ਦੀ ਦੇਖ ਲਓ, ਬੰਦੇ ਬਈ। ਸੋਹਣੀ ਗਾਂ ਦੋਸਤੋ, ਚੰਗੀ ਤਿਆਰ ਹੋਈ ਵੀ ਹੈ, ਹਾਲਾਂਕਿ ਅਜੇ ਦਿਨ ਲੈਂਦੀ ਹੈ, ਸਪੇਸ ਹੈਗੀ ਹੈ ਹਵਾਨੇ 'ਚ। ਇੱਕ ਹੋਰ ਤੁਹਾਨੂੰ ਇਹ ਅੱਗੇ ਗਾਂ ਦਿਖਾਉਣੇ ਆ। ਆ ਬਾਈ ਡਿਟੇਲ ਇਹਦੀ।
ਵੀ ਜੀ ਦੂਜੇ ਸੂਏ ਸੂਣਾ ਜੀ ਬੱਚੀ ਨੇ।
ਹੂੰ।
ਆਰਡਰ ਦੀ ਇਹਦੀ ਵੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਫਿਕਸ ਹੈ ਜੀ।
ਠੀਕ ਹੈ।
ਤਕਰੀਬਨ ਛੇ ਦੰਦ ਹੈ ਜੀ।
ਠੀਕ ਹੈ।
ਛੱਬੀ ਸਤਾਈ ਕਿਲੋ ਪਹਿਲੇ ਸੂਏ ਦਾ ਦੁੱਧ ਦਾ ਰਿਕਾਰਡ ਹੈ ਜੀ ਇਹਦਾ। ਹਾਂਜੀ,
ਓਕੇ, ਤੋਰ ਦੀ ਬਈ। ਸੋ ਛੱਬੀ ਸਤਾਈ ਕਿਲੋ ਦੁੱਧ ਦਾ ਰਿਕਾਰਡ ਪਹਿਲੇ ਸੂਏ, ਸੂਆ ਦੂਜਾ, ਛੇ ਦੰਦ।
ਬਣਤਰ ਦੇਖ ਲਓ ਬੱਚੀ ਦੀ, ਕਿਆ ਛੋਟੇ ਕੰਨ ਬਿਲਕੁਲ।
ਹੂੰ। ਸੋ ਹਵਾਨਾ ਕੱਟ ਵਾਲਾ, ਜਦੋਂ ਦੁੱਧ ਤੇ ਆ ਜਾਂਦੀ ਹੈ ਉਦੋਂ ਬਾਅਦ ਚ ਹਵਾਨਾ ਜਿਹੜਾ ਉਹ ਇਹਦੀ ਸ਼ੇਪ ਹੋਰ ਬਹੁਤ ਸੋਹਣੀ ਲੱਗੂਗੀ।
ਤਕਰੀਬਨ ਦਸ ਬਾਰਾਂ ਦਿਨ ਲੈ ਜਾਣੇ ਹਜੇ ਹੋਰ ਇਹਨੇ ਜੀ।
ਠੀਕ ਹੈ, ਹਜੇ ਦਸ ਬਾਰਾਂ ਦਿਨ ਲੈਂਦੀ ਹੈ। ਸਟਰਕਚਰ ਤੁਸੀਂ ਇਹਦਾ ਵੀਡੀਓ 'ਚੋਂ ਦੇਖ ਰਹੇ ਹੋ। ਇਹ ਤੋਂ ਅੱਗੇ ਬਈ ਗਾਂ।
ਦੂਜੇ ਸੂਏ ਭਾਜੀ ਇਹ ਵੀ ਤਕਰੀਬਨ ਤੇਤੀ ਚੌਂਤੀ ਲੀਟਰ ਪਾਇਆ ਹੋਇਆ ਬੱਚੇ ਦਾ ਦੁੱਧ।
ਹੂੰ।
ਤਕਰੀਬਨ ਦਸ ਗਿਆਰਾਂ ਦਿਨ ਹਜੇ ਵੀ ਇਹਦੇ ਪਏ ਨੇ ਜੀ। ਤਕਰੀਬਨ ਚਾਲੀ ਦੇ ਲਵੇ ਲਵੇ ਦੁੱਧ ਪਾ ਦੂਗੀ ਜੀ।
ਠੀਕ ਠੀਕ ਹੈ,
ਆਰਡਰ ਦੀ ਕੁਆਲਿਟੀ ਤੁਸੀਂ ਅੱਗੇ ਨੂੰ ਵੀ ਦੇਖ ਸਕਦੇ ਹੋ, ਕਿੰਨਾ ਪੂਰਾ ਭਰਿਆ ਪਿਆ ਜੀ। ਮਿਲਕ ਵੇਨ ਦੇਖੋ ਕਿੰਨੀ ਮੋਟੀ ਹੈ ਜੀ।
ਸਹੀ ਹੈ। ਸੋ ਦੋਸਤੋ ਅੱਗੋਂ ਵੀ ਹਵਾਨਾ ਦੇਖੋ, ਤੋਰ ਦੇ ਬਈ।
ਜੇ ਕਿਸੇ ਵੀਰ ਨੇ ਨਵਾਂ ਫਾਰਮ ਸ਼ੁਰੂ ਕਰਨਾ ਤੇ ਲਾਟ ਦੇ ਵਿੱਚ ਮਾਲ ਲੈਣਾ ਜੀ, ਆਪਣੇ ਕੋਲ ਸਾਰਾ ਉਹੋ ਜਿਹਾ ਮਤਲਬ ਦਾ ਮਾਲ ਅੱਜ ਜੀ।
ਠੀਕ ਹੈ। ਸ਼ੁਰੂਆਤ ਜੇ ਕੋਈ ਭਰਾ ਕਰਨੀ ਚਾਹੁੰਦਾ ਹੈ ਤਾਂ ਇਦਾਂ ਦੀਆਂ ਗਾਵਾਂ ਤੋਂ ਬੱਚੇ ਵਧੀਆ ਲੈ ਸਕਦੇ ਹੋ ਤੁਸੀਂ, ਦੁੱਧ ਵੀ ਦੇਈ ਜਾਣਗੀਆਂ ਤੇ ਨਾਲ ਬੱਚੇ ਜਿਹੜੇ ਤੁਸੀਂ ਬਰੀਡਿੰਗ ਤੇ ਵੀ ਕੰਮ ਕਰ ਸਕਦੇ ਹੋ। ਬਹੁਤ ਚੰਗੀ ਅਗਾੜੀ ਤੇ ਪਛਾਣ ਨੂੰ ਵੀ ਹਵਾਨਾ ਹੁਣ ਤੁਸੀਂ ਦੇਖੋ ਕਾਫੀ ਚੰਗਾ ਦਿਸ ਰਿਹਾ, ਲੰਬਾਈ ਚੰਗੀ ਹੈ ਗਾਂ ਦੀ। ਬੰਦ ਬਈ। ਇਹ ਤੋਂ ਅੱਗੇ ਇੱਕ ਹੋਰ ਗਾਂ ਜਿਹੜੀ ਤੁਹਾਨੂੰ ਦਿਖਾਉਣੇ ਆ।
ਤਕਰੀਬਨ ਭਾਜੀ ਵੀਹ ਬਾਈ ਦਿਨ ਰਹਿੰਦੇ ਨੇ ਹਜੇ ਜੀ। ਦੂਜਾ ਸੂਆ ਜੀ, ਛੇ ਦੰਦ ਤੇ ਤੇਤੀ ਚੌਂਤੀ ਲੀਟਰ ਦਾ ਪਹਿਲੇ ਸੂਏ ਦਾ ਰਿਕਾਰਡ ਹੈ ਜੀ।
ਠੀਕ ਹੈ, ਠੀਕ ਹੈ।
ਫਿਕਸ ਆਰਡਰ ਹੈ ਜੀ ਬਿਲਕੁਲ।
ਹੂੰ
ਨਾੜਾਂ ਤੁਸੀਂ ਦੇਖ ਸਕਦੇ ਹੋ ਇੱਧਰੋਂ ਜੀ, ਗੁੰਦਿਆ ਪਿਆ ਨਾੜਾਂ ਨਾਲ ਜੀ ਹੁਣ ਤੋਂ ਪੂਰਾ ਜੀ।
ਠੀਕ ਹੈ,
ਥਣ ਦਾ ਸਾਈਜ਼ ਬੜਾ ਸੋਹਣਾ, ਚਾਹੇ ਹੱਥੀ ਹੱਥ 'ਚ ਨਾਲ ਚੋ ਲਵੇ ਬੰਦਾ, ਚਾਹੇ ਮਸ਼ੀਨੀ ਚੋ ਲਵੇ ਜੀ।
ਸਹੀ। ਸੋ ਇਹਦਾ ਵੀ ਢਾਂਚਾ ਤੁਸੀਂ ਦੇਖੋਗੇ ਕਾਫੀ ਚੰਗਾ, ਹਵਾਨਾ ਕਾਫੀ ਚੌੜਾ ਰੱਖੂਗੀ, ਰੱਖੂਗੀ ਫਿਕਸ ਹੀ, ਥੱਲੇ ਨੂੰ ਲਮਕਦਾ ਨਹੀਂ ਹਵਾਨਾ। ਉਰਲੇ ਪਾਸੇ ਵੀ ਨਾੜਾਂ ਚੰਗੀਆਂ ਦਿਸਣਗੀਆਂ, ਸਟਰਕਚਰ ਤੁਸੀਂ ਦੇਖ ਲਓ।
ਖੁੱਲੀਆਂ ਛੱਡੀਆਂ ਹੋਈਆਂ ਭਾਜੀ ਫਾਰਮ ਦੀਆਂ ਗਾਵਾਂ ਨੇ ਸਾਰੀਆਂ ਹੀ।
ਠੀਕ ਹੈ,
ਕੋਈ ਸਿੰਗਲ ਗਾਂ ਵੀ ਬੰਦਾ, ਆਪਾਂ ਚੈਲੰਜ ਕਰਦੇ ਹਾਂ, ਕੋਈ ਸਿੰਗਲ ਬੰਦਾ ਵੀ ਕਹਿ ਦੇਵੇ ਕਿ ਗਾਂ ਕੋਈ ਘਰੇਲੂ ਗਾਂ ਜੀ।
ਠੀਕ ਹੈ,
ਆਪਾਂ ਤੁਹਾਡੇ ਨਾਲ ਪਹਿਲਾਂ ਹੀ ਗੱਲ ਕਰੀ ਸੀ, ਜਿੱਦਣ ਆਪਣਾ ਫਾਰਮ ਤਿਆਰ ਹੋ ਗਿਆ ਆਪਾਂ ਟੌਪ ਦੀਆਂ ਹੀ ਗਾਂ ਲਿਆਣੀਆਂ ਨੇ ਸਾਰੀਆਂ ਜੀ।
ਸਹੀ ਹੈ,
ਕੱਲ ਤੁਹਾਡੇ ਨਾਲ ਵੀਡੀਓ ਤੇ ਫੋਨ ਤੇ ਗੱਲ ਚੱਲਦੀ ਸੀ ਕਿ ਆਪਣੇ ਕੋਲ ਬਾਰਾਂ ਤੇਰਾਂ ਨਗ ਸੀ ਸੂਏ ਹੋਏ ਜੀ, ਛੇ ਰਹਿ ਗਏ ਜੀ ਅੱਜ।
ਠੀਕ ਹੈ। ਅੱਛਾ, ਕੱਲ ਦਾ ਦੱਸੋ ਰੂਟ ਥੋੜਾ ਬਠਿੰਡਾ ਸਾਈਡ ਦਾ ਭੁੱਚੋ ਖੁਰਦ ਵਾਲੇ ਪਾਸੇ ਦਾ ਹੋ ਗਿਆ, ਉਹਦੇ ਕਰਕੇ ਇਸ ਸਾਈਡ ਨੂੰ ਕੱਲ ਡਿਲੇ ਕਰਨਾ ਪੈ ਗਿਆ। ਆ ਬਈ ਇਹ ਗਾਂ ਕਿੰਨੇ ਕੁ ਦਿਨ ਲਊਗੀ ਸੂਣ 'ਚ?
ਤਕਰੀਬਨ ਭਾਜੀ ਤਿਆਰ ਹੈ ਜੀ, ਹੁਣ ਸੂ ਪਵੇ ਇੱਕ ਦੋ ਦਿਨ ਕੱਢ ਵੀ ਸਕਦੀ ਆ, ਪਰ ਆਰਡਰ ਦੀ ਕੁਆਲਿਟੀ ਦੇਖੋ, ਪੂਰਾ ਫਿਕਸ ਆਰਡਰ ਤੇ ਬਣਾਵਟ ਪੂਰੀ ਸੋਹਣੀ ਹੈ ਜੀ।
ਹੂੰ ਠੀਕ ਹੈ।
ਭਲਾ ਦੂਜਾ ਸੂਆ ਜੀ, ਚੌਵੀ ਪੱਚੀ ਲੀਟਰ ਦਾ ਰਿਕਾਰਡ ਹੈ ਜੀ ਪਹਿਲੇ ਸੂਏ ਦਾ।
ਸੂਆ ਕਿੰਨਵਾਂ ਹੋਊਗਾ? ਠੀਕ, ਤੋਰੀ ਬਈ। ਸੋ ਫਿਕਸ ਹਵਾਨਾ, ਹੱਥੀਂ ਚੁਆਈ ਵਾਲਾ ਥਣ ਹੈ, ਸੂਣ ਦੀਆਂ ਲਗਭਗ ਤਿਆਰੀਆਂ ਜੀਆਂ ਜੀ ਹੈ, ਹੋ ਸਕਦਾ ਕੋਈ ਦਿਹਾੜੀ ਡੰਗ ਲੈ ਵੀ ਜਾਵੇ।
ਰੇਤੇ 'ਚ ਖੜੀ ਆ ਭਾਜੀ, ਦੋ ਦਿਨ ਲੈ ਵੀ ਸਕਦੀ ਆ
ਹੂੰ ਲੈ ਆ ਬਈ ਵਾਪਸ। ਸੋ ਇਹ ਜਿਹੜੀਆਂ ਇੱਥੇ ਗਾਵਾਂ ਬੱਧੀਆਂ ਸੀ ਇਹਨਾਂ ਚੋਂ ਇੱਕ ਗਾਂ ਰਹਿ ਗਈ ਜਿਹੜੀ ਤੁਹਾਨੂੰ ਦਿਖਾਉਣੀ ਹੈ, ਤੇ ਫਿਰ ਆਪਾਂ ਚੱਲਦੇ ਹਾਂ ਦੂਜੇ ਪਾਸੇ ਨੂੰ। ਇਹਦੀ ਕੀ ਡਿਟੇਲ ਹੈ ਬਾਈ?
ਬਾਈ ਜੀ। ਇਹ ਵੀ ਦੂਜਾ ਸੂਆ ਜੀ, ਤਕਰੀਬਨ ਅਠਾਈ ਉਨੱਤੀ ਕਿਲੋ ਦਾ ਰਿਕਾਰਡ ਆ ਜੀ।
ਹੂੰ ਠੀਕ ਹੈ,
ਸਾਈਜ਼ ਦੇਖ ਲਓ ਇਹਦਾ ਵੀ ਜੀ ਆਰਡਰ ਦਾ, ਹਜੇ ਪੰਦਰਾਂ ਦਿਨ ਲੈ ਜੂ। ਆਰਡਰ ਦੇਖੋ ਕਿੱਥੋਂ ਸ਼ੁਰੂ ਆ ਰਿਹਾ।
ਠੀਕ ਹੈ। ਆਪਾਂ ਦੂਜੀਆਂ ਦਿਖਾ ਦਈਏ ਬਾਈ।
ਹਾਂਜੀ ਹਾਂਜੀ
ਉਧਰ ਦੋਸਤੋ ਬਹਿਣੀਆਂ ਸ਼ੁਰੂ ਹੋ ਗਈਆਂ ਗਾਵਾਂ, ਤੇ ਇਹ ਤੁਹਾਨੂੰ ਦਿਖਾਉਣੇ ਆ ਪਹਿਲਾਂ। ਬਈ ਇਸ ਸਾਈਡ ਤੇ ਜਿਹੜੀਆਂ ਗਾਵਾਂ, ਇਹਦੇ ਤੋਂ ਹੀ ਦੱਸ ਦਿਓ ਜੀ ਡਿਟੇਲ ਮੈਨੂੰ, ਕਿੰਨਵਾਂ ਸੂਆ ਸੂ ਰਹੀ ਹੈ?
ਵੀ ਜੀ। ਤਕਰੀਬਨ ਦੂਜਾ ਸੂਆ ਜੀ, ਚੌਗੋ ਕੰਪਲੀਟ ਹੈ ਜੀ, ਛਿੱਕ ਦੇ ਦੰਦ ਚੱਕ ਰਹੀ ਆ ਹਜੇ ਜੀ।
ਹੂੰ
ਤਕਰੀਬਨ ਬੱਤੀ ਤੇਤੀ ਲੀਟਰ ਦੁੱਧ ਦਾ ਰਿਕਾਰਡ ਆ ਜੀ। ਆਰਡਰ ਦੀ ਬਣਾਵਟ ਦੇਖ ਸਕਦੇ ਹੋ ਕਿੱਥੋਂ ਆ ਰਿਹਾ ਜੀ ਆਰਡਰ।
ਠੀਕ ਹੈ। ਹਜੇ ਕਿੰਨੇ ਕੁ ਦਿਨ ਲੈ ਜੂ ਬਈ ਇਹ?
ਭਾਜੀ ਤਿਆਰ ਹੈ ਜੀ, ਮਤਲਬ ਅੱਜ ਵੀ ਸੂਪ ਸਕਦੀ ਆ, ਦੋ ਦਿਨ ਕੱਢ ਵੀ ਸਕਦੀ ਆ ਜੀ, ਤਿਆਰੀ ਫੁੱਲ ਹੈ ਜੀ।
ਖੋਲੀ ਬਈ ਇਹਨੂੰ। ਦੱਸੋ ਵੈੜ ਦੇਖਿਓ ਤੁਸੀਂ, ਇਹਦੀ ਤਿਆਰੀ ਦੇਖ ਲਿਓ। ਸੂ ਸਕਦੀ ਹੈ, ਹੋ ਸਕਦਾ ਸ਼ਾਮ ਤੱਕ ਸੂਪੇ ਜਾਂ ਕੱਲ ਨੂੰ ਸੂਪੇ, ਕਿਉਂਕਿ ਤਿਆਰੀ ਜਿਹੜੀ ਮੌਕੇ ਦੀ ਆਪਾਂ ਦੇਖਣੀ ਹੈ ਉਹ ਤੁਸੀਂ ਦੇਖ ਲਓ ਇਹਦੀ।
ਆਰਡਰ ਦੀ ਬਣਾਵਟ ਬਣੂਵਟ ਬਹੁਤ ਚੰਗੀ ਹੈ ਜੀ ਹਜੇ।
ਚੰਗਾ ਦੁੱਧ ਪਾਉਣਾ ਵੈੜ ਨੇ। ਹਵਾਨੇ ਦਾ ਆਕਾਰ ਕਾਫੀ ਵੱਡਾ ਹੈ। ਬਾਕੀ ਹੁਣ ਇਹ ਪੂਰਾ ਢਿੱਲਾ ਹਵਾਨਾ ਇਹਨੇ ਛੱਡਿਆ ਹੋਇਆ ਹੈ, ਨੇੜ ਕਰਕੇ ਸੂਣ ਦੇ ਬੰਦ ਬਾਈ। ਇੱਕ ਹੋਰ ਗਾਂ ਇਦੋਂ ਅੱਗੇ ਬਾਈ, ਇਹ ਵੀ ਗੱਭਣ ਹੀ ਦਿਸਦੀ ਹੈ।
ਵੀਰੇ ਗੱਭਣ ਹੈ ਜੀ, ਹਜੇ ਤਕਰੀਬਨ ਪੰਦਰਾਂ ਤੋਂ ਵੀਹ ਦਿਨ ਪਏ ਨੇ ਜੀ।
ਠੀਕ ਠੀਕ ਹੈ।
ਭਾਜੀ ਇਹੋ ਜਿਹੇ ਫਾਰਮ ਦੀ ਗਾਂ ਜਿੱਥੇ ਕਦੇ ਬੰਦਾ ਵੀ ਨਹੀਂ ਵੜਿਆ ਜੀ।
ਅੱਛਾ,
ਹਾਂਜੀ, ਇੰਨਾ ਕੁ ਡਰਦੀ ਆ ਇਨਸਾਨਾਂ ਤੋਂ।
ਠੀਕ ਹੈ।
ਬੰਦੇ ਉੱਥੇ ਮਤਲਬ ਜਿਹੜੇ ਆਪ ਦੇ ਘਰੇਲੂ ਬੰਦੇ ਨੇ ਉਹੀ ਚਵਾਈ ਕਰਦੇ ਨੇ ਉਹਨਾਂ ਦੇ।
ਹੂੰ
ਪੈਂਤੀ ਛੱਤੀ ਕਿਲੋ ਦਾ ਰਿਕਾਰਡ ਹੈ ਜੀ ਪਹਿਲੇ ਸੂਏ ਦਾ, ਹਜੇ ਪੰਦਰਾਂ ਵੀਹ ਦਿਨ ਲੈ ਜਾਏਗੀ।
ਠੀਕ ਠੀਕ ਹੈ। ਸੋ ਦੋਸਤੋ, ਮੀਡੀਅਮ ਹਾਈਟ 'ਚ ਫੁੱਲ ਸੋਹਣੀ ਬਾਡੀ ਹੈ।
ਬਣ
ਘਰੇ ਜੇ ਕੋਈ ਵੀਰ ਨੇ ਇੱਕ ਦੋ ਪਸ਼ੂ ਰੱਖਣੇ ਆ ਤਾਂ ਨਾ ਤਾਂ ਇਹ ਆ ਵੀ ਤੁਹਾਨੂੰ ਬਾਹਲੀ ਜਗ੍ਹਾ ਦੀ ਲੋੜ ਹੈ ਇਹਦੇ ਵਾਸਤੇ। ਲੰਬਾਈ ਫੁੱਲ ਹੈ, ਹਵਾਨਾ ਵਾਕਈ ਨਾੜਾਂ ਦੇ ਨਾਲ ਦੋਨਾਂ ਪਾਸਿਆਂ ਤੋਂ ਭਰਿਆ ਹੋਇਆ। ਢਾਂਚਾ ਦੇਖੋ ਵੈੜ ਦਾ, ਹਵਾਨਾ ਅਗਾੜੀ ਵੀ ਚੰਗੀ ਹੈ ਤੇ ਪਿਛਾਂਹ ਨੂੰ ਵੀ ਹਵਾਨਾ ਚੰਗਾ, ਨਾੜਾਂ ਹਵਾਨੇ ਦੇ ਉੱਤੇ ਪੂਰੀਆਂ ਦਿਸਦੀਆਂ।
ਭਾਜੀ ਰਿਕਾਰਡ ਆਪਾਂ ਸੀਮਨ ਦਾ ਨਾਮ ਜਾਣ ਕੇ ਨਹੀਂ ਲੈਂਦੇ, ਰਿਕਾਰਡ ਚੈਲੰਜ ਵਾਲੀ ਗੱਲ ਆ, ਬੰਦਾ ਚਾਹੇ ਆ ਕੇ ਡੀਐਨਏ ਕਰਾ ਲਵੇ ਜੀ, ਜਿਹੜਾ ਰਿਕਾਰਡ ਕਹਾਂਗੇ ਉਹ ਗਲਤ ਨਹੀਂ ਹੋਊਗਾ ਜੀ।
ਹੂੰ ਸਹੀ ਹੈ, ਠੀਕ ਹੈ।
ਹਾਂਜੀ
ਜਿਹੜੀ ਇਦੋਂ ਅੱਗੇ ਬਾਈ ਵੈੜ ਖੜੀ ਹੈ,
ਵੀ ਜੀ ਕਰੈਕਟਰ ਸਾਰੇ ਜਰਸੀ ਦੇ, ਕਲਰ ਐਚ ਐਫ ਦਾ ਜੀ, ਸਾਰੇ ਕਰੈਕਟਰ ਜਰਸੀ ਦੇ ਨੇ ਤੇ ਛੱਬੀ ਸਤਾਈ ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਆ।
ਹੂੰ
ਅਡਰ ਦੀ ਬਣਾਵਟ ਦੇਖੋ ਪਹਿਲਾਂ
ਇਹ ਕਿੰਨੇ ਕੁ ਦਿਨ ਲਊਗੀ ਸੂਣ ਚ ਬਾਈ?
ਭਾਜੀ, ਲੈ ਜੂ ਹਜੇ ਤਿੰਨ ਚਾਰ ਦਿਨ ਜੀ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ, ਹਾਈਟ ਲੈਂਥ ਜਰਸੀ ਪੰਜਾਬ ਵਾਲੀ ਜਿਹੜੀ ਆਪਾਂ ਕਹਿ ਦਿੰਦੇ ਆ, ਤੇ ਰੰਗ ਜਿਹੜਾ ਉਹ ਐਚ ਐਫ ਵਾਲਾ ਹੈ। ਹਵਾਨਾ ਅੱਗੋਂ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ, ਸੰਭੀ ਫੁੱਲ ਹੈ, ਸੋਹਣੀ ਸਿਹਤ ਤੇ ਚੰਗੀ ਤਿਆਰ ਹੋਈ ਵੀ ਵੈੜ ਹੈ। ਤੁਸੀਂ ਹਵਾਨਾ ਦੇਖੋ ਇਹਦਾ, ਲੱਤਾਂ ਪੂਰੀਆਂ ਖੋਲ ਕੇ ਹੀ ਤੁਰਦੀ ਹੈ ਕਿਉਂਕਿ ਤਿਆਰ ਚੰਗੀ ਹੋਈ ਵੀ ਹੈ। ਤਿਆਰੀ ਬਹੁਤ ਸੋਹਣੀ ਦੋਸਤੋ ਵੈੜ ਦੀ। ਇੱਕ ਲਾਸਟ ਉੱਤੇ ਗਾਂ ਦਿਖਾ ਦਈਏ, ਫਿਰ ਸੂਈਆਂ ਸਵਾਈਆਂ ਗਾਵਾਂ ਵਾਲੇ ਪਾਸੇ ਨੂੰ ਚੱਲਾਂਗੇ।
ਵੀ ਜੀ ਪਹਿਲੇ ਸੂਏ ਵੱਛੀ ਹੈ ਜੀ, ਛੇ ਦੰਦ ਹੋ ਗਈ ਆ ਪ੍ਰੋਪਰ ਜੀ, ਤੇ ਚੜ੍ਹ ਕੇ ਲੱਗੀ ਆ, ਤਕਰੀਬਨ ਪੱਚੀ ਛੱਬੀ ਲੀਟਰ ਪਹਿਲੇ ਸੂਏ ਦੁੱਧ ਪਾ ਦੂਗੀ ਜੀ।
ਹੂੰ ਠੀਕ ਹੈ। ਦਿਨ ਕਿੰਨੇ ਲੈ ਜੂਗੀ?
ਦਿਨ ਲੈ ਜੂ ਵੀਰ ਜੀ ਹਜੇ ਤਕਰੀਬਨ ਦਸ ਤੋਂ ਬਾਰਾਂ ਦਿਨ ਜੀ।
ਦਸ ਤੋਂ ਬਾਰਾਂ ਦਿਨ।
ਹਾਂਜੀ ਹਾਂਜੀ
ਠੀਕ ਹੈ। ਸੋ ਦੋਸਤੋ, ਹੁਣ ਆਪਾਂ ਕੁਛ ਅੰਦਰ ਜਿਹੜੀਆਂ ਖੜੀਆਂ ਗਾਵਾਂ, ਵੱਛੀ ਤਾਂ ਬਈ ਇੱਕ ਹੀ ਆਪਣੇ ਕੋਲ, ਪਹਿਲਾਂ ਆਪਾਂ ਇਹਦੀ ਥੋੜੀ ਜਾਣਕਾਰੀ ਦੇ ਦਈਏ।
ਵੱਛੀ ਭਾਜੀ ਟੌਪ ਦੇ ਸੀਮਨ ਦੀ ਆ ਜੀ, ਮਾਂ ਦਾ ਰਿਕਾਰਡ ਵੀ ਬਹੁਤ ਚੰਗਾ ਜੀ, ਆਪ ਵੀ ਬਹੁਤ ਚੰਗੇ ਸੀਮਨ ਦੀ ਜੀ, ਤਕਰੀਬਨ ਅੱਠ ਨੌ ਮਹੀਨਿਆਂ ਦੀ ਉਮਰ ਹੈ ਜੀ,
ਹੂੰ ਹੂੰ ਠੀਕ ਹੈ,
ਪ੍ਰੋਪਰ ਖੀਰੀ ਜੀ।
ਠੀਕ ਹੈ। ਇਹ ਇਹ ਕਿੱਦਾਂ ਰੇਟ ਕੀ ਰਹਿਣਾ ਬਾਈ?
ਭਾਜੀ ਯੈਸ ਨੋ ਦੇਣ ਵਾਲਾ ਪੰਤਾਲੀ ਹਜ਼ਾਰ ਰੁਪਈਆ ਜੀ।
ਠੀਕ ਹੈ ਦੋਸਤੋ, ਵੱਛੀ ਦੇਖ ਲਓ ਤੁਸੀਂ, ਪੰਤਾਲੀ ਹਜ਼ਾਰ ਦੀ ਇਹ ਵੱਛੀ ਬਾਈ ਕਹਿੰਦਾ ਦਿਆਂਗੇ।
ਜਰਸੀ ਭਾਜੀ ਚਾਹੇ ਆਪਾਂ ਵੱਛੀ ਲਿਆਈਏ ਜੀ, ਚਾਹੇ ਆਪਾਂ ਗਾਂ ਲਿਆਈਏ, ਤੁਸੀਂ ਹਰੇਕ ਵੀਡੀਓ 'ਚ ਦੇਖਿਆ ਇੱਕ ਅੱਧੀ ਜਰਸੀ ਹੁੰਦੀ ਆ ਆਪਣੇ ਕੋਲ, ਲੈਣੇ ਬਹੁਤ ਚੰਗੀ ਹੈ ਜੀ, ਹਲਕੀ ਜਰਸੀ ਕਦੇ ਆਪਾਂ ਲਈ ਨਹੀਂ ਜੀ।
ਹੂੰ ਠੀਕ ਹੈ। ਸੋ ਪੂਰੀ ਮਜ਼ਬੂਤ ਚੰਗੀ ਨਰੋਈ ਦਸੰਬਰ ਜਨਵਰੀ ਤੱਕ ਇਹ ਆਈ ਇਹਦੀ ਹੋ ਜਾਣੀ ਹੈ। ਸੋ ਇਹ ਤੋਂ ਬਿਨਾ ਤੁਹਾਨੂੰ ਕੁਛ ਇੱਧਰ ਗਾਵਾਂ ਦਿਖਾ ਦਈਏ ਜਿਹੜੀਆਂ ਸੂਈਆਂ ਹੋਈਆਂ ਤਿੰਨ। ਇਹ ਜਿਹੜੀ ਨਾਲ ਖੜੀ ਹੈ ਬਈ ਗਾਂ, ਇਹ ਤਾਂ ਗੱਭਣ ਦਿਸਦੀ ਹੈ।
ਭਾਜੀ ਗੱਬਣ ਗਾਂ ਜੀ ਇਹ, ਇਹ ਫਾਰਮ ਚੋਂ ਆਈ ਹੈ ਜੀ।
ਠੀਕ ਹੈ। ਅੱਛਾ
ਇਹਨੇ ਵਿਚਾਰੀ ਨੇ ਜੀਏ ਨਹੀਂ ਲਾਇਆ ਹਜੇ ਆਪਣੇ ਕੋਲ ਆ ਕੇ ਜੀ, ਖੁੱਲੀ ਫਿਰਦੀ ਆਈ ਹੈ, ਇਸ ਕਰਕੇ ਆਪਾਂ ਬੰਨੀ ਨਹੀਂ ਹੈਗੀ ਹਜੇ ਜੀ।
ਅੱਛਾ, ਠੀਕ ਹੈ।
ਹਾਂਜੀ, ਜਿੱਥੇ ਮੰਨ ਦਸ ਬਾਰਾਂ ਦਿਨ ਲੈ ਜੂ ਸੂਣ ਚ ਹਜੇ ਜੀ।
ਹਜੇ ਦਿਨ ਲਊਗੀ ਸੂਣ ਚ ਇਹ? ਇਹਦੇ ਨਾਲ ਜਿਹੜੀ ਸੂਈ ਸਵਾਈ ਵੈੜ।
ਭਾਜੀ ਦੂਜੇ ਸੂਏ ਵੱਛੀ ਹੈ ਜੀ ਇਹ, ਤਕਰੀਬਨ ਛੇ ਦੰਦ ਹੋ ਗਈ ਜੀ, ਕੱਲ੍ਹ ਦੀ ਸੂਈ ਆ।
ਹੂੰ, ਠੀਕ ਹੈ
ਤੇਈ ਚੌਵੀ ਕਿਲੋ ਬੌਲੀ ਬੌਲੀ ਤੋਂ ਸਟਾਰਟਿੰਗ ਕਰੀ ਆ ਜੀ।
ਠੀਕ ਹੈ,
ਅਡਰ ਦੀ ਬਣਾਵਟ ਦੇਖ ਲਓ, ਪੂਰਾ ਗੋਲ ਅਡਰ ਆ ਜੀ।
ਸਹੀ ਹੈ। ਤੋਰ ਦੇ ਬਾਈ ਨੂੰ। ਸੋ ਕੱਲ੍ਹ ਹੀ ਸੂਈ ਹੈ ਦੋਸਤੋ, ਤੇ ਵੱਛੇ ਨੂੰ ਇਹਨੇ ਜਨਮ ਦਿੱਤਾ ਹੈ। ਵੱਛੀ ਸਿਰਫ ਇੱਕ ਗਾਂ ਨਾਲ ਹੈ, ਜਿਹੜੀ ਲਾਸਟ ਤੇ ਤੁਹਾਨੂੰ ਦਿਖਾਊਂਗਾ ਇਸੇ ਗਰੁੱਪ ਦੇ ਵਿੱਚ ਤੀਜੇ ਨੰਬਰ ਤੇ ਹੈ ਇਹ।
ਭਾਜੀ ਟਾਈਮ ਟਾਈਮ ਟੂ ਟਾਈਮ ਦੀ ਚਵਾਈ ਹੈ ਜੀ, ਚਾਹੇ ਬੰਦਾ ਸਾਨੂੰ ਬਿਨਾਂ ਦੱਸੇ ਆ ਜਾਵੇ, ਤੁਹਾਨੂੰ ਦੋਨੇ ਟਾਈਮ ਜਿਹੜੇ ਚਵਾਈ ਦਾ ਟਾਈਮ ਹੁੰਦਾ ਬਿਨਾਂ ਦੱਸੇ ਫੋਨ ਕਰਕੇ ਆ ਜਾਵੇ, ਚਾਹੇ ਫੋਨ ਨਾ ਵੀ ਕਰੇ, ਸਿੱਧਾ ਆ ਕੇ ਸਾਡੇ ਕੋਲ ਆਵੇ, ਟਾਈਮ ਟੂ ਟਾਈਮ ਚਵਾਈ ਮਿਲੂਗੀ ਜੀ।
ਠੀਕ ਹੈ। ਹੂੰ, ਠੀਕ ਹੈ। ਹੂੰ, ਠੀਕ ਹੈ ਠੀਕ ਹੈ।
ਕਦੇ ਆਪਾਂ ਦੁੱਧ ਰੋਕਿਆ ਹੀ ਨਹੀਂ।
ਸੋ ਦੋਸਤੋ, ਮੈਂ ਇਹ ਗੱਲ ਸ਼ੁਰੂ 'ਚ ਵੀ ਕਹਿਤੀ ਸੀ ਵੀ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ, ਬੇਫਿਕਰ ਹੋ ਕੇ ਆ ਕੇ ਤੁਸੀਂ ਇੱਥੇ ਰਹਿ ਸਕਦੇ ਹੋ। ਜਗ੍ਹਾ ਹੈਗੀ ਹੈ ਬਾਈ ਹੋਰਾਂ ਕੋਲ ਬਣੀ ਵੀ, ਤੇ ਤੁਸੀਂ ਰੁੱਕ ਕੇ ਭਾਵੇਂ ਪਸ਼ੂ ਚੋ ਕੇ ਦੇਖ ਲਿਓ। ਸੂਈ ਸਵਾਈ ਵੈੜ ਤੁਹਾਨੂੰ ਦਿਖਾ ਰਹੇ ਹਾਂ। ਇੱਕ ਹੋਰ ਇਦੋਂ ਅੱਗੇ ਸੂਈ ਸਵਾਈ ਵੈੜ ਜਿਹੜੀ ਬਾਈ ਦੋ ਨੰਬਰ ਤੇ ਇੱਧਰ ਸੂਈਆਂ ਚੋਂ।
ਇਹ ਕੱਲ੍ਹ ਸੁਬਾਹ ਦੀ ਸੂਈ ਹੈ ਵੀਰੇ, ਆ ਕਚਰਾ ਕੁਚਰਾ ਸਾਰਾ ਲੱਗਿਆ ਹੋਇਆ ਹਜੇ ਜੀ।
ਠੀਕ ਹੈ। ਹੂੰ,
ਤਕਰੀਬਨ ਤੇਈ ਚੌਵੀ ਕਿਲੋ ਬੌਲੀ ਤੋਂ ਸਟਾਰਟਿੰਗ ਇਹਦੀ ਹੈ ਜੀ। ਫਿਕਸ ਅਡਰ ਆ ਪੂਰਾ, ਫਿੱਟ ਅਡਰ ਪੂਰਾ ਜੀ।
ਠੀਕ ਹੈ। ਤੋਰੀਂ ਬਈ ਇਹਨੂੰ ਵੀ।
ਜਗ੍ਹਾ ਹਜੇ ਬਹੁਤ ਪਈ ਆ, ਦੇਖੋ ਚਵਾਈ ਹੋਇਆ ਟਾਈਮ ਪਿਆ ਹਜੇ ਘੰਟਾ। ਪ੍ਰੋਪਰ ਛੇ ਦੰਦ ਆ ਜੀ, ਓਰੀਜਨਲ ਦੂਜਾ ਸੂਆ ਜੀ।
ਠੀਕ ਹੈ, ਓਕੇ। ਸੋ ਛੇ ਦੰਦ ਦੋਸਤੋ ਤੇ ਦੂਜਾ ਸੂਆ। ਹਵਾਨਾ ਇਹਦਾ ਵੀ ਚੰਗਾ ਦਿਸਦਾ, ਕੱਦ ਕਾਠ ਵੀ ਸੋਹਣਾ ਦੋਸਤੋ, ਲੰਬਾਈ ਵੀ ਚੰਗੀ ਹੈ। ਇੱਕ ਗਾਂ ਸਿੰਗਾਂ ਵਾਲੀ ਹੈ, ਇਹਦੇ ਨਾਲ ਬੱਚਾ ਵੱਛੀ। ਥਣ ਹਵਾਨੇ ਵਾਲੇ ਪੱਖ ਤੋਂ ਮੈਨੂੰ ਬਹੁਤ ਸੋਹਣੀ ਲੱਗੀ। ਤੁਹਾਨੂੰ ਹੁਣ ਇਹ ਲਾਸਟ ਉੱਤੇ ਦਿਖਾਉਣੇ ਆ ਸੂਈਆਂ ਸਵਾਈਆਂ ਚੋਂ। ਕਿੰਨਵਾਂ ਸੂਆ ਸੂਈ ਹੋਊਗੀ ਬਾਈ?
ਭਾਜੀ ਪ੍ਰੋਪਰ ਦੂਜਾ ਸੂਆ ਜੀ, ਦੰਦੋਂ ਛੇ ਦੰਦ, ਨਾਮ ਦੀ ਸਿੰਗਾਂ ਵਾਲੀ ਆ ਜੀ।
ਠੀਕ ਹੈ
ਸੀਲ ਠੰਡੀ ਦੂਜੀਆਂ ਗਾਵਾਂ ਨਾਲੋਂ ਵੀ ਜ਼ਿਆਦਾ ਜੀ, ਚਾਹੇ ਸਿੰਗਾਂ ਨੂੰ ਫੜੀ ਜਾਓ ਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਠੀਕ ਹੈ। ਬੱਚਾ ਇਹਨੇ ਵੱਛੀ ਦਿੱਤੀ ਹੈ ਨਾ?
ਬੱਚੀ ਹੈਗੀ ਆ ਜੀ ਨਾਲ, ਕ੍ਰਾਸ ਬਰੀਡ ਆ ਜੀ, ਚੌਵੀ ਪੱਚੀ ਕਿਲੋ ਦਾ ਰਿਕਾਰਡ ਆ, ਛੱਬੀ ਸਤਾਈ ਕਿਲੋ ਦੁੱਧ ਪਾ ਜਾਏਗੀ ਜੀ।
ਠੀਕ ਹੈ, ਠੀਕ। ਤੋਰੀਂ ਬਈ। ਸੋ ਦੋਸਤੋ ਤੁਸੀਂ ਇਹਦਾ ਹਵਾਨਾ ਦੇਖਿਓ, ਹੱਥੀਂ ਚੁਆਈ ਵਾਲਾ ਥਣ, ਤਾਜੀ ਸੂਈ ਵੀ ਹੈ, ਢਾਂਚੇ ਦੀ ਬਹੁਤ ਸੋਹਣੀ ਦੋਸਤੋ।
ਥਣ ਦੇਖੋ ਇਹਦਾ, ਕ੍ਰਾਸ ਬਰੀਡ 'ਚ ਬਹੁਤ ਸੋਹਣਾ ਸਟਰਕਚਰ, ਚੰਗਾ ਥਣ ਹਵਾਨਾ, ਸਿੰਗ ਹੈਗੇ ਆ ਪਰ ਸਿੰਗਾਂ ਦਾ ਡਰ ਉਵੇਂ ਕੋਈ ਨਹੀਂ ਹੈ। ਬਾਕੀ ਤੁਸੀਂ ਜਿਹੜਾ ਭਰਾ ਖਰੀਦਣਾ ਚਾਹਵੇ ਉਹਨੇ ਸਮਝਣਾ ਵੀ ਉਹਨੂੰ ਕਿੱਦਾਂ ਰਹੂਗੀ ਇਹ। ਚਾਰੇ ਥਣ ਬਹੁਤ ਸੋਹਣੇ, ਪੂਰੀ ਬਿੱਥੀ ਦੇ ਉੱਤੇ ਆ। ਬੱਚਾ ਵੀ ਵੱਛੀ ਹੈ ਇਸ ਵਾਰ ਨਾਲ। ਥਣ ਦਾ ਸਾਈਜ਼ ਦੱਸੋ ਬੜਾ ਚੰਗਾ, ਚਾਰੇ ਥਣ ਦੇਖ ਸਕਦੇ ਹੋ ਤੁਸੀਂ। ਇਹ ਤੋਂ ਬਿਨਾ ਦੱਸੋ ਇੱਕ ਵੈੜ ਤੁਹਾਨੂੰ ਮੈਂ ਦਿਖਾਉਣੀ ਸੀ, ਸਾਹਮਣੇ ਖੜੀ ਹੈ। ਕਿੰਨਵਾਂ ਸੂਆ ਬਾਈ ਇਹਨੇ ਸੂਣਾ ਤੇ ਕਿੰਨਾ ਟਾਈਮ ਲੈਂਦੀ ਹੈ?
ਤਕਰੀਬਨ ਭਾਜੀ ਚਾਰ ਪੰਜ ਦਿਨ ਲਊਗੀ ਜੀ ਹਜੇ।
ਹੂੰ
ਸਾਰੀ ਜਨਰੇਸ਼ਨ ਦਾ ਰਿਕਾਰਡ ਆ ਜੀ ਆਪਣੇ ਕੋਲ, ਫਾਰਮ ਦੀ ਹੈਗੀ ਆ ਜੀ।
ਠੀਕ ਹੈ। ਹੂੰ
ਕਿਸੇ ਵੀ ਨੇ ਗੱਭਣ ਲੈ ਕੇ ਜਾਣੇ ਤਾਂ ਵੀ ਕੋਈ ਚੱਕਰ ਨਹੀਂ, ਚਾਹੇ ਸਵਾ ਕੇ ਆਪਾਂ ਦੁੱਧ ਤਿਆਰ ਕਰਕੇ ਵੀ ਅਗਲੇ ਨੂੰ ਦੇ ਦਾਂਗੇ।
ਠੀਕ ਹੈ,
ਪਚਵੰਜਾ ਕਿਲੋ ਦਾ ਪਹਿਲੇ ਸੂਏ ਦਾ ਰਿਕਾਰਡ ਹੈ ਜੀ ਇਹਦਾ।
ਠੀਕ ਹੈ। ਸੋ ਦੋਸਤੋ ਪਚਵੰਜਾ ਕਿਲੋ ਦਾ ਰਿਕਾਰਡ ਹੈ। ਬਾਈ ਕਹਿੰਦਾ ਜੇ ਕੋਈ ਵੀਰ ਗੱਭਣ ਖਰੀਦਣੀ ਚਾਹੁੰਦਾ ਤਾਂ ਲਿਜਾ ਸਕਦੇ ਹੋ, ਤੇ ਜੇ ਕੋਈ ਭਰਾ ਇਹ ਚਾਹੁੰਦਾ ਵੀ ਇਹ ਜੋ ਸੂਪੀ ਤੇ ਦੁੱਧ ਤਿਆਰ ਹੋ ਜੇ ਤੇ ਇੱਥੇ ਤਿਆਰ ਦੁੱਧ ਵੀ ਤੁਹਾਨੂੰ ਮਿਲ ਜੂਗਾ। ਦੇਖੋ ਹਾਈਟ ਲੈਂਥ ਬਹੁਤ ਵੱਡੀ ਵੈੜ, ਦੁੱਧ ਵਾਲਾ ਨਾਗ ਹੈ ਦੋਸਤੋ। ਇਹਦਾ ਸਟਰਕਚਰ ਵੀ ਦੱਸਦਾ, ਹਵਾਨੇ ਤੇ ਨਾੜਾਂ ਦੇਖ ਲਿਓ ਜੇ, ਹਵਾਨੇ ਦਾ ਆਕਾਰ ਵੀ ਤੁਸੀਂ ਦੇਖੋ। ਖੁੱਲੀ ਫਿਰਦੀ ਹੈ, ਇੱਥੇ ਵੀ ਖੁੱਲੀ ਛੱਡੀ ਹੈ ਬਾਈ ਹੋਰਾਂ ਨੇ, ਕਿਉਂਕਿ ਪਸ਼ੂ ਜੀ ਲਾ ਜਾਂਦਾ ਇਹਨਾਂ ਨਾਲ, ਖੁੱਲੀਆਂ ਫਿਰਦੀਆਂ ਆਈਆਂ ਹੋਈਆਂ ਹੁੰਦੀਆਂ।
ਜਗ੍ਹਾ ਜੁਗਾ ਭਾਜੀ ਹਜੇ ਵੀ ਬਹੁਤ ਪਈ ਆ ਇਹਦੇ, ਪੋਲਾ ਪੈ ਜਮਾ, ਸੀਲ ਠੰਡੀ ਜਮਾ ਜੀ।
ਹੂੰ ਘੁਮਾ ਦੇ ਉਧਰ ਨੂੰ ਬਾਈ। ਬਹੁਤ ਵੱਡੀ ਗਾਂ ਦੋਸਤੋ, ਇਹ ਦੂਜੀਆਂ ਗਾਵਾਂ 'ਚ ਜਦੋਂ ਜਾ ਕੇ ਖੜੂਗੀ ਤੁਸੀਂ ਦੇਖੋ ਇਹਦੇ ਪੇਟ ਦਾ ਸਾਈਜ਼, ਹਵਾਨਾ ਤੁਸੀਂ ਦੇਖ ਸਕਦੇ ਹੋ, ਰੰਗ ਰੂਪ ਵੀ ਇਹਦਾ ਕਮਾਲ ਦਾ ਹੈ। ਬਹੁਤ ਸੋਹਣੀ ਵੈੜ ਤੁਸੀਂ ਇਹ ਇਸ ਟਾਈਮ ਦੇਖ ਰਹੇ ਹੋ। ਕੁਛ ਹੋਰ ਗਾਵਾਂ ਖੜੀਆਂ ਤੁਹਾਨੂੰ ਦਿਖਾ ਕੇ ਫਿਰ ਜਿਹੜੀਆਂ ਸੂਈਆਂ ਸਵਾਈਆਂ ਕੁਛ ਹੋਰ ਵੈੜਾਂ ਉਹ ਤੁਹਾਨੂੰ ਦਿਖਾਉਣੇ ਆ। ਜਿਹੜੀ ਇਹ ਵੈੜ ਖੜੀ ਹੈ ਬਾਈ, ਕਿੰਨੇ ਚਿਰ ਦੀ ਗੱਭਣ ਇਹ?
ਭਾਜੀ ਚੌ ਦੰਦੋਂ ਚੌਕੀ ਹੈ ਜੀ, ਦੂਜਾ ਸੂਆ ਜੀ, ਆਪਣੇ ਘਰ ਦੀ ਵਹਿੜ ਹੈ ਜੀ ਇਹ।
ਹੂੰ ਅੱਛਾ, ਦੂਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ।
ਠੀਕ ਹੈ।
ਤੇ ਪਹਿਲੇ ਸੂਏ ਛੱਬੀ ਸਤਾਈ ਕਿਲੋ ਆਪਣੇ ਕੋਲ ਘਰੇ ਦੁੱਧ ਪਾਇਆ ਜੀ ਇਹਨੇ।
ਕਿੰਨਾ ਕੁ ਟਾਈਮ ਲੈ ਜੂਗੀ ਇਹ?
ਤਕਰੀਬਨ ਇੱਕ ਮਹੀਨੇ ਤੋਂ ਉੱਪਰ, ਲਗਭਗ ਇੱਕ ਮਹੀਨਾ ਪਿਆ ਜੀ ਹਜੇ।
ਇੱਕ ਮਹੀਨਾ ਬਾਕੀ ਹੈ।
ਹਾਂਜੀ ਹਾਂਜੀ।
ਠੀਕ ਹੈ। ਇਹ ਤੋਂ ਅੱਗੇ ਕੁਛ ਗਾਵਾਂ ਜਿਹੜੀਆਂ ਹੈਗੀਆਂ।
ਭਾਜੀ ਕ੍ਰਾਸ ਬਰੀਡ ਕਹਿ ਲਓ ਚਾਹੇ ਗਰਲੈਂਡੋ ਕਹਿ ਲਓ, ਜਿਵੇਂ ਅੱਜ ਕੱਲ੍ਹ ਨੌ ਚੱਲਦਾ ਜੀ।
ਹੂੰ ਹੂੰ
ਦੁੱਧ ਚੌਵੀ ਪੱਚੀ ਕਿਲੋ ਪਾਇਆ ਹੋਇਆ, ਦਸ ਦਿਨਾਂ ਦੀ ਹਜੇ ਨਰਮ ਹੈ ਜੀ, ਦਸ ਦਿਨ ਲੈ ਜੂਗੀ ਜੀ।
ਠੀਕ ਹੈ।
ਹਾਂਜੀ।
ਇਹਦੇ ਨਾਲ ਵਾਈਟ।
ਇਹਦਾ ਭਾਜੀ ਡੇਢ ਮਹੀਨਾ ਪਿਆ ਜੀ ਗਾਂ ਦਾ ਜੀ, ਬਿਆਲੀ ਤਰਤਾਲੀ ਕਿਲੋ ਦੁੱਧ ਪਾਇਆ ਹੋਇਆ, ਆਪਾਂ ਜਾਣ ਕੇ ਹੀ ਸਾਈਡ ਤੇ ਕੱਢੀ ਹੋਈ ਹੈ ਜੀ, ਤਿਆਰ ਕਰਕੇ ਵੇਚਾਂਗੇ ਇਹਨੂੰ ਜੀ।
ਠੀਕ ਹੈ, ਓਕੇ। ਸੋ ਇਹ ਦੱਸੋ ਗਾਵਾਂ ਜਿਹੜੀਆਂ ਇਧਰਲੇ ਪਾਸੇ ਸੀ, ਤੇ ਆਓ ਕੁਛ ਸੂਈਆਂ ਗਾਵਾਂ ਹੋਰ ਦਿਖਾ ਦਈਏ।
ਬਹੁਤ ਚੰਗਾ
ਵੀਰ ਵਰਿੰਦਰ ਬਾਈ, ਜਿਹੜੀਆਂ ਇਸ ਪੈਨ ਦੇ ਵਿੱਚ ਛੱਡੀਆਂ ਹੋਈਆਂ ਗਾਵਾਂ, ਇਹ ਸਾਰੀਆਂ ਸੂਈਆਂ ਹੋਈਆਂ?
ਭਾਜੀ ਛੇ ਦੀਆਂ ਛੇ ਗਾਵਾਂ ਸੂਈਆਂ ਹੋਈਆਂ ਜੀ।
ਠੀਕ ਹੈ।
ਤਿੰਨ ਗਾਵਾਂ ਇਹ ਚੋਂ ਆਪਣੇ ਕੋਲ ਲੱਖ ਤੋਂ ਥੱਲੇ ਵਾਲੀਆਂ ਨੇ ਜੀ, ਤਿੰਨ ਗਾਵਾਂ ਆਪਣੇ ਕੋਲ ਮਤਲਬ ਲੱਖ ਤੋਂ ਬਾਹਰ ਵਾਲੀਆਂ ਨੇ ਜੀ।
ਅੰਦਾਜ਼ਨ ਦੁੱਧ ਕਿੰਨਾ ਕੁ ਐਵਰੇਜ ਦੁੱਧ ਜੇ ਆਪਾਂ ਗੱਲ ਕਰੀਏ?
ਐਵਰੇਜ ਭਾਜੀ ਜਿਹੜੀ ਉਹ ਗਾਂ ਖੜੀ ਹੈ ਜੀ, ਉਹ ਥੱਲੇ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਹੈ ਜੀ ਇਸ ਟਾਈਮ, ਚਾਹੇ ਬੌਲੀ ਲਾ ਲਓ, ਚਾਰ ਕੁ ਦਿਨ ਸੂਈ ਆ।
ਹੂੰ ਹੂੰ
ਇਹ ਕੱਲ ਸੂਈ ਹੈ ਜੀ, ਇਹ ਥੱਲੇ ਸਤਾਈ ਅਠਾਈ ਕਿਲੋ ਹੋਊਗਾ ਇਸ ਟਾਈਮ।
ਠੀਕ ਹੈ।
ਹਾਂਜੀ, ਕੱਲ ਸਵੇਰ ਦੀ ਸੂਈ ਆ, ਖਾਲੀ ਹੋਈ ਹੈ ਐਨ।
ਠੀਕ ਹੈ।
ਬੱਚਾ ਮਗਰ ਹੈ ਜੀ, ਉਹ ਮੂਹਰੇ ਬੱਚਾ ਖੜਾ ਇਹਦਾ।
ਠੀਕ ਹੈ। ਤੇ ਇਧਰੋਂ ਜਿਹੜੀ ਇਹ ਗਾਂ?
ਇਹ ਭਾਜੀ ਥੋੜੀ ਜਿਹੀ ਭਲਾਂ ਜ਼ਿਆਦਾ ਕਰਦੀ ਹੈ ਜੀ, ਤਿੰਨ ਕੁ ਦਿਨ ਦੀ ਸੂਈ ਹੋਈ ਆ।
ਹੂੰ ਹੂੰ ਠੀਕ ਹੈ।
ਆਹ ਦੇਖ ਲਓ ਕਚਰਾ ਲੱਗਿਆ ਹੋਇਆ ਜੀ। ਤੇ ਤਕਰੀਬਨ ਹੋਊ ਵੀਹ ਤੋਂ ਬਾਹਰ ਇਹਦਾ ਜੀ ਬੌਲੀ।
ਠੀਕ ਹੈ। ਇਹਦੇ ਨਾਲ
ਤੇ ਇਹ ਥੱਲੇ ਇਹ ਥੱਲੇ ਵੀਹ ਤੋਂ ਬਾਹਰ ਹੋਊਗੀ ਜੀ, ਇਹਨੂੰ ਤਿੰਨ ਚਾਰ ਦਿਨ ਹੋ ਗਏ ਸੂਈ ਨੂੰ ਜੀ ਅੱਜ।
ਹੂੰ ਠੀਕ ਹੈ।
ਹਾਂਜੀ।
ਇਧਰੋਂ ਇਹ ਵਾਈਟ?
ਇਹ ਭਾਜੀ ਤਕਰੀਬਨ ਪਰਸੋਂ ਦੀ ਸੂਈ ਹੈ, ਇਹ ਥੱਲੇ ਹੋਊ ਜੀ ਪੰਦਰਾਂ ਸੋਲਾਂ ਕਿਲੋ ਬੌਲੀ ਇਸ ਟਾਈਮ।
ਠੀਕ ਹੈ।
ਇਹਦਾ ਭਲਾਂ ਪੁਲਾਂ ਸਾਰੀਆਂ ਜਾਨਵਰਾਂ ਦੇ ਜਿਹੜਾ ਭਾਜੀ ਕਹਾਂਗੇ, ਚਾਹੇ ਬੰਦਾ ਡਾਕਟਰ ਲਿਆਵੇ, ਇੱਕ ਦਿਨ ਦਾ ਵੀ ਇੱਧਰ ਉੱਧਰ ਨਹੀਂ ਹੋਊਗਾ ਜੀ।
ਠੀਕ ਹੈ। ਜਿਹੜੀ ਇਹ ਲਾਸਟ ਉੱਤੇ ਬਈ?
ਇਹ ਥੱਲੇ ਹੋਊ ਜੀ ਤੇਈ ਚੌਵੀ ਕਿਲੋ ਇਸ ਟਾਈਮ।
ਠੀਕ ਹੈ।
ਤਕਰੀਬਨ ਤਿੰਨ ਕੁ ਦਿਨਾਂ ਦੀ ਇਹ ਸੂਈ ਹੋਈ ਹੈ ਜੀ। ਅਡਰ ਦੀ ਬਣਾਵਟ ਦੇਖ ਲਓ ਇਹਦੀ ਜੀ, ਹੱਥ ਨਾਲ ਚੋਣ ਵਾਲਾ ਥਣ ਲੱਗਿਆ ਹੋਇਆ ਜੀ।
ਸਹੀ ਹੈ। ਹੂੰ
ਗਾਵਾਂ ਭਾਜੀ ਆਪਣੇ ਕੋਲ ਕੱਲ ਕੱਲ ਇੱਧਰ ਆ ਪੈਂਚ ਬਾਰਾਂ ਸੀਗੀਆਂ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਕੁਛ ਇਸ ਸਾਈਡ ਤੇ ਤੁਸੀਂ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਸ਼ੂ ਬਹੁਤ ਸਾਰੇ ਦਿਖਾਉਣੇ ਸੀ ਬਾਈ ਹੋਰਾਂ ਕੋਲ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਮਿਹਰਬਾਨੀ।